ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਹੁਣ ਅਸੀਂ 4.9 ਅਭਿਆਸ ਦੇ ਉੱਤੇ ਆ ਗਏ। ਤਾਂ ਇਹਦੇ ਵਿੱਚ ਬੇਟਾ ਕੀ ਕਹਿੰਦਾ, ਧਿਆਨ ਨਾਲ ਦੇਖੋ, ਹੇਠ ਲਿਖੀਆਂ ਦਸ਼ਮਲਵ ਸੰਖਿਆਵਾਂ ਦਾ ਗੁਣਨਫਲ ਪਤਾ ਕਰੋ। ਤਾਂ ਬੇਟਾ, ਦਸ਼ਮਲਵ ਸੰਖਿਆਵਾਂ ਦਾ ਗੁਣਨਫਲ ਵੀ ਬਹੁਤ ਸੌਖਾ ਹੁੰਦਾ, ਸਿਰਫ ਥੋੜ੍ਹਾ ਜਿਹਾ ਧਿਆਨ ਦੇ ਨਾਲ ਸਮਝ ਲਓ ਤੁਸੀਂ। ਜਿਵੇਂ ਬੇਟਾ 5.15 ਹੈ, ਅਸੀਂ ਕੀ ਕਰਦੇ ਹਾਂ, ਦਸ਼ਮਲਵ ਨੂੰ ਭੁੱਲ ਕੇ 515 ਗੁਣਾ 6, ਅਸੀਂ ਦਸ਼ਮਲਵ ਨੂੰ ਭੁੱਲ ਕੇ ਸਿੱਧੀ ਗੁਣਾ ਕਰ ਦਿੰਦੇ। ਗੁਣਾ ਤਾਂ ਸਿੱਖੀ ਹੋਈ ਹੈ ਨਾ ਪੁੱਤ ਤੁਸੀਂ। 6 5 30, ਹਾਸਲ ਆ ਗਏ 3 ਬੇਟਾ। 6 ਏਕਮ 6 ਤੇ 3 9, 6 5 30। ਹੁਣ ਕੋਈ ਹਾਸਲ ਨਹੀਂ ਸੀ। ਆ ਬੇਟਾ ਉੱਤਰ ਆ ਗਿਆ 3090। ਪਰ ਅਸੀਂ ਗੁਣਾ ਕਰਨ ਵਾਲੀ ਸੰਖਿਆ 'ਚ ਦੇਖਾਂਗੇ ਡੈਸੀਮਲ ਦੇ ਸੱਜੇ ਹੱਥ ਕਿੰਨੇ ਅੱਖਰ ਹੈਗੇ ਆ। ਤਾਂ ਬੇਟਾ ਆਹ ਦੇਖੋ, ਆ ਉੱਪਰਲੀ ਸੰਖਿਆ 'ਚ ਡੈਸੀਮਲ ਦੇ ਸੱਜੇ ਹੱਥ 2 ਅੱਖਰ ਹੈਗੇ ਆ, ਇਹਦੇ ਤਾਂ ਹੈ ਨਹੀਂ ਸੀ ਡੈਸੀਮਲ, ਹੈ ਨਾ? ਤਾਂ ਇਹਦਾ ਮਤਲਬ ਡੈਸੀਮਲ ਦੇ ਸੱਜੇ ਹੱਥ 2 ਅੱਖਰ, ਉੱਤਰ ਦੇ ਵਿੱਚ ਵੀ ਬੇਟਾ ਡੈਸੀਮਲ ਦੇ ਸੱਜੇ ਹੱਥ 2 ਅੰਕ ਹੋਣੇ ਚਾਹੀਦੇ ਆ, ਠੀਕ ਹੈ। ਤਾਂ ਇਹ ਜੇ ਕਿਤੇ ਨਾ ਹੋਵੇ ਡੈਸੀਮਲ ਇੱਥੇ, ਇੱਥੋਂ 1 ਤੇ 2 ਹੱਥ ਇੱਧਰ ਨੂੰ ਲੈ ਜਾਂਗੇ ਤਾਂ ਇਹ ਬਣ ਜੂਗਾ 30.90, ਠੀਕ ਹੈ। ਇਹ ਸਾਡਾ ਉੱਤਰ ਆ ਗਿਆ, ਠੀਕ ਬੇਟਾ। ਹੁਣ ਬੇਟਾ ਆਪਾਂ ਆਹ ਸਵਾਲ ਕਰਦੇ ਹਾਂ, ਬੀ ਪਾਰਟ 52 524। ਮੈਂ ਤੁਹਾਨੂੰ ਕਿਹਾ ਸੀ ਦਸ਼ਮਲਵ ਭੁੱਲ ਜਾਣਾ, ਸਿੱਧੀ ਗੁਣਾ ਕਰ ਲੈਣੀ ਆ, ਫਿਰ ਬਾਅਦ ਚ ਦਸ਼ਮਲਵ ਲਾ ਦੇਣਾ ਗੁਣਾ ਕਰਕੇ। 2 ਚੌਕੇ 8, 2 ਦੂਣੀ 4, 2 5 10। ਹੁਣ ਬੇਟਾ ਇਹਦੇ ਪ੍ਰਸ਼ਨ ਦੇ ਵਿੱਚ ਜਿਹੜਾ ਹੈਗਾ ਦਸ਼ਮਲਵ ਦੇ ਸੱਜੇ ਹੱਥ ਕਿੰਨੇ ਅੰਕ ਹੈ? 1 ਅੰਕ ਹੈ, ਠੀਕ ਹੈ। ਇੱਧਰ ਤਾਂ ਹੈ ਨਹੀਂ ਸੀ ਦਸ਼ਮਲਵ, ਤਾਂ ਸੱਜੇ ਹੱਥ 1 ਅੰਕ ਹੈ। ਉੱਤਰ ਦੇ ਵੀ ਸੱਜੇ ਹੱਥ 1 ਅੰਕ ਹੋਣਾ ਚਾਹੀਦਾ, ਤਾਂ ਅਸੀਂ ਦਸ਼ਮਲਵ ਇੱਥੇ ਲਾ ਦਵਾਂਗੇ। ਇਹ ਆ ਗਿਆ 104.8 ਉੱਤਰ ਆ ਗਿਆ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਸੀ ਭਾਗ ਕਰਦੇ ਹਾਂ। ਸੀ ਭਾਗ ਦੇ ਵਿੱਚ ਕੀ ਕਹਿੰਦਾ ਪਿਆ? 0.31। ਤਾਂ 0 ਬੇਟਾ ਲਿਖਣੀ ਲਿਖੋ, ਨਹੀਂ ਤਾਂ ਨਾ ਲਿਖੋ, ਇੱਕੋ ਹੀ ਗੱਲ ਹੈ। 0 3 1, ਅਸੀਂ ਦਸ਼ਮਲਵ ਨੂੰ ਭੁੱਲ ਜਾਂਦੇ ਹਾਂ ਤੇ 5 ਦੇ ਨਾਲ ਗੁਣਾ ਕਰਦੇ ਹਾਂ, ਠੀਕ ਹੈ ਬੇਟਾ। 5 ਏਕਮ 5, ਪੰਜੂ ਤੀਏ 15। ਆ ਉੱਤਰ ਆ ਗਿਆ ਬੇਟਾ। ਦਸ਼ਮਲਵ ਦੇ ਸੱਜੇ ਹੱਥ ਕਿੰਨੇ ਅੰਕ ਸੀ? 1 ਤੇ 2। ਉੱਤਰ ਦੇ ਵਿੱਚ ਵੀ ਦਸ਼ਮਲਵ ਦੇ ਸੱਜੇ ਹੱਥ 2 ਅੰਕ ਹੋਣੇ ਚਾਹੀਦੇ ਆ। 1 ਤੇ 2 ਛੱਡ ਕੇ ਅਸੀਂ ਇੱਥੇ ਡੈਸੀਮਲ ਲਾ ਦਾਂਗੇ। ਉੱਤਰ ਆ ਗਿਆ 1.55, ਠੀਕ ਹੈ ਬੇਟਾ। ਇੱਕ ਇਹ ਸੀਗਾ ਸਵਾਲ। ਹੁਣ ਬੇਟਾ ਆਪਾਂ ਕਰਦੇ ਹਾਂ ਅਗਲਾ ਸਵਾਲ ਕਰਦੇ ਹਾਂ। ਅਗਲੇ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ ਬੇਟਾ, ਧਿਆਨ ਦੇ ਨਾਲ ਦੇਖੋ ਤੁਸੀਂ।
9.05 ਗੁਣਾ ਦਸ਼ਮਲਵ 2। ਹੁਣ ਦੋਵਾਂ ਦੇ ਵਿੱਚ ਹੀ ਹੈ ਬੇਟਾ ਇਹ, ਠੀਕ ਹੈ। ਤਾਂ ਹੁਣ ਤੁਸੀਂ ਧਿਆਨ ਰੱਖਣਾ, ਦਸ਼ਮਲਵ ਪਹਿਲਾਂ ਅਸੀਂ 905 ਗੁਣਾ 2, ਅਸੀਂ ਦਸ਼ਮਲਵ ਨੂੰ ਭੁੱਲ ਕੇ ਗੁਣਾ ਕਰ ਲੈਣੀ ਆ। 2 5 10 ਤੇ 10 ਦੇ 10 ਹੀ ਆ ਜਾਣੇ, ਕਿਉਂਕਿ ਇੱਕ ਅੰਸ਼ ਲਾਣਾ, 2 0 0 0 ਜਮਾ 1 0 1 ਹੀ ਹੋ ਜਾਣਾ ਆ। ਤਾਂ 2 9 18, ਆਹ ਆ ਗਿਆ ਬੇਟਾ ਸਾਡੇ ਕੋਲੇ। ਹੁਣ ਅਸੀਂ ਦੇਖਾਂਗੇ ਵੀ ਪ੍ਰਸ਼ਨ ਦੇ ਵਿੱਚ ਸੱਜੇ ਦਸ਼ਮਲਵ ਦੇ ਸੱਜੇ ਹੱਥ ਕਿੰਨੇ ਅੰਕ ਆ? 1, 2, ਇੱਕ ਤਾਂ ਐਸ ਸੰਖਿਆ ਦੇ ਵਿੱਚ ਹੈ, ਇੱਕ ਐਸ ਸੰਖਿਆ ਦੇ ਵਿੱਚ ਵੀ ਹੈ। 1, 2 ਤੇ 3, ਇਹਨਾਂ ਸੰਖਿਆਵਾਂ ਦੇ ਵਿੱਚ ਦਸ਼ਮਲਵ ਦੇ ਸੱਜੇ ਹੱਥ 3 ਅੰਕ ਆ। ਆ ਜਿਹੜਾ ਉੱਤਰ ਆਇਆ, ਇਹਦੇ ਵੀ ਦਸ਼ਮਲਵ ਦੇ ਜਿਹੜਾ ਹੈਗਾ ਸੱਜੇ ਹੱਥ 3 ਅੰਕ ਹੋਣੇ ਚਾਹੀਦੇ। ਅਸੀਂ ਸੱਜੇ ਹੱਥੋਂ 1, 2 ਤੇ 3 ਛੱਡ ਕੇ ਇੱਥੇ ਦਸ਼ਮਲਵ ਲਾ ਦਵਾਂਗੇ। ਇਹ ਆ ਗਿਆ 1.810, ਇਹ ਸਾਡਾ ਉੱਤਰ ਆ ਗਿਆ, ਠੀਕ ਹੈ ਬੇਟਾ। ਹੁਣ ਬੇਟਾ ਇਹਦਾ ਆਖਰੀ ਸਵਾਲ ਆ ਗਿਆ, 724 ਗੁਣਾ 23। ਤੁਹਾਨੂੰ ਦੱਸਿਆ ਸੀ ਦਸ਼ਮਲਵ ਭੁੱਲ ਕੇ ਗੁਣਾ ਕਰ ਲੈਣੀ ਆ ਪੁੱਤ ਤੁਸੀਂ, ਠੀਕ ਹੈ। ਤਾਂ ਦਸ਼ਮਲਵ ਭੁੱਲ ਕੇ ਆਪਾਂ ਗੁਣਾ ਕਰਦੇ ਆਂ। ਗੁਣਾ ਕਰਕੇ 3 ਚੌਕੇ 12, ਇੱਕ ਅੰਸ਼ ਆ ਗਿਆ, 3 ਦੂਣੀ 6 ਤੇ 1 7 ਹੋ ਗਏ, 3 7 21, ਠੀਕ ਹੈ। ਥੱਲੇ ਆਪਾਂ ਕ੍ਰਾਸ ਲਾਉਂਦੇ ਆ, 2 ਚੌਕੇ 8, 2 ਦੂਣੀ 4 ਤੇ 2 7 14, ਠੀਕ ਹੈ ਬੇਟਾ। ਤਾਂ ਆਹ 2 ਦੇ 2 ਅਸੀਂ ਜੋੜ ਲੈਂਦੇ ਆ, 7 ਤੇ 8 15, ਹਾਸਲ 1 ਆ ਗਿਆ, ਇੱਕ ਹਾਸਲ ਲਾ ਕੇ 1 1 2 ਤੇ 4 6 ਹੋ ਗਏ, ਫਿਰ 4 ਤੇ 2 6, ਫਿਰ 1 ਦਾ 1 ਹੋ ਗਿਆ, ਠੀਕ ਹੈ ਬੇਟਾ। ਆ ਆ ਗਿਆ ਸਾਡੇ ਕੋਲੇ। ਹੁਣ ਅਸੀਂ ਰਕਮ ਵਿੱਚ ਦੇਖਾਂਗੇ ਸੱਜੇ ਹੱਥ ਕਿੰਨੇ ਅੰਕ ਹੈਗੇ ਡੈਸੀਮਲ ਦੇ, 1, 2 ਤੇ 3। ਤਾਂ ਇਹਦਾ ਮਤਲਬ ਅਸੀਂ ਇਹ ਉੱਤਰ ਦੇ ਵਿੱਚ ਵੀ ਦਸ਼ਮਲਵ ਦੇ ਸੱਜੇ ਹੱਥ 3 ਅੰਕ ਹੋਣੇ ਚਾਹੀਦੇ। 1, 2 ਤੇ 3 ਛੱਡ ਕੇ ਇੱਥੇ ਅਸੀਂ ਡੈਸੀਮਲ ਲਾ ਦਾਂਗੇ। ਇਹ ਬਣ ਗਿਆ 16.652, ਉੱਤਰ ਆ ਗਿਆ। ਇਹ ਸੀਗਾ ਬੇਟਾ ਦਸ਼ਮਲਵ ਦੇ ਵਿੱਚ ਗੁਣਾ ਦਾ ਕਨਸੈਪਟ। ਇਹਦੇ ਨਾਲ ਹੀ ਪਹਿਲਾ ਸਵਾਲ ਕੰਪਲੀਟ ਹੋ ਗਿਆ। ਅਗਲਾ ਕਨਸੈਪਟ ਹੈ ਜਿਹੜਾ ਉਹ ਦਸ਼ਮਲਵ ਦੇ ਵਿੱਚ ਭਾਗ ਦਾ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।